ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਗਵਾਰਫਲੀ ਦੀ ਸਬਜ਼ੀ। ਸਭ ਤੋਂ ਪਹਿਲਾਂ ਇਹਨਾਂ ਨੂੰ ਧੋ ਕੇ ਦੋਨੋਂ ਸਾਈਡਾਂ ਤੋਂ ਆਪਾਂ ਡੁੰਗ ਲਿਆ ਹੈ। ਡੁੰਗ ਕੇ ਫਲੀਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਫਿਰ ਇਸ ਵਿੱਚ ਆਪਾਂ ਪਾਉਣ ਦੇ ਲਈ ਪਿਆਜ਼ ਕੱਟੇ ਨੇ, ਜੋ ਕਿ ਵੱਡੇ ਸਾਈਜ਼ ਦੇ ਦੋ ਹੀ ਪਿਆਜ਼ ਨੇ, ਤੇ ਇਹਨਾਂ ਨੂੰ ਵੀ ਆਪਾਂ ਮੀਡੀਅਮ ਸਾਈਜ਼ ਵਿੱਚ ਕੱਟ ਲਵਾਂਗੇ। ਤੜਕੇ ਦੇ ਵਿੱਚ ਆਪਾਂ ਲਸਣ, ਅਦਰਕ, ਪਿਆਜ਼, ਹਰੀ ਮਿਰਚ, ਸਪਰਿੰਗ ਓਨੀਅਨ ਅਤੇ ਟਮਾਟਰ ਕੱਟ ਕੇ ਰੱਖੇ ਹੋਏ ਨੇ। ਹੁਣ ਆਪਾਂ ਇਹਨਾਂ ਦੀ ਸਬਜ਼ੀ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ ਵਿੱਚ ਤੇਲ ਲੈਂਦੇ ਹਾਂ। ਤੇਲ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਫਲੇਮ ਲੋ ਕਰਕੇ ਜੀਰਾ ਅਤੇ ਧਨੀਆ ਪਾ ਦੇਵਾਂਗੇ ਅਤੇ ਇਸ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ। ਫਰਾਈ ਹੋਣ ਤੋਂ ਬਾਅਦ ਇਸ ਵਿੱਚ ਆਪਾਂ ਤੜਕਾ ਐਡ ਕਰਾਂਗੇ। ਤੜਕੇ ਵਿੱਚ ਸਭ ਤੋਂ ਪਹਿਲਾਂ ਆਪਾਂ ਅਦਰਕ ਅਤੇ ਲਸਣ ਦੋਨਾਂ ਨੂੰ ਪਾ ਕੇ ਥੋੜ੍ਹਾ ਜਿਹਾ ਫਰਾਈ ਕਰਾਂਗੇ, ਤਾਂ ਜੋ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਜਦੋਂ ਲਸਣ ਅਤੇ ਅਦਰਕ ਥੋੜ੍ਹਾ ਜਿਹਾ ਫਰਾਈ ਹੋ ਗਏ, ਤਾਂ ਫਿਰ ਅਸੀਂ ਇਹਦੇ ਵਿੱਚ ਸਪਰਿੰਗ ਓਨੀਅਨ, ਹਰੀਆਂ ਮਿਰਚਾਂ ਵੀ ਐਡ ਕਰ ਦੇਵਾਂਗੇ ਅਤੇ ਇਹਨਾਂ ਨੂੰ ਹਿਲਾਉਂਦੇ ਹੋਏ 1-2 ਮਿੰਟ ਲਈ ਥੋੜ੍ਹਾ ਜਿਹਾ ਫਰਾਈ ਕਰਾਂਗੇ। ਅਦਰਕ, ਲਸਣ, ਹਰੀਆਂ ਮਿਰਚਾਂ ਨੂੰ 1-2 ਮਿੰਟ ਲਈ ਫਰਾਈ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ, ਜੋ ਪਿਆਜ਼ ਅਸੀਂ ਕੱਟ ਕੇ ਰੱਖੇ ਹੋਏ ਨੇ। ਫਲੀਆਂ ਵਿੱਚ ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਪੈਂਦੇ ਨੇ, ਤਾਂ ਆਪਾਂ ਇੱਥੇ ਦੋ ਵੱਡੇ ਸਾਈਜ਼ ਦੇ ਪਿਆਜ਼ ਕੱਟੇ ਹੋਏ ਸੀ, ਤਾਂ ਉਹ ਇਸ ਵਿੱਚ ਐਡ ਕਰ ਲਵਾਂਗੇ। ਮਸਾਲੇ ਹਜੇ ਆਪਾਂ ਨਹੀਂ ਐਡ ਕਰਾਂਗੇ। ਜਿੰਨਾ ਚਿਰ ਪਿਆਜ਼ ਭੁੱਜ ਕੇ ਥੋੜ੍ਹੇ ਗੋਲਡਨ ਬਰਾਊਨ ਨਹੀਂ ਹੋ ਜਾਂਦੇ, ਤਾਂ ਓਨਾ ਚਿਰ ਆਪਾਂ ਪਿਆਜ਼ ਨੂੰ ਹਿਲਾਉਂਦੇ ਹੋਏ ਫਰਾਈ ਕਰਦੇ ਰਵਾਂਗੇ। ਹੁਣ ਸਾਡੇ ਪਿਆਜ਼ ਭੁੱਜ ਕੇ ਥੋੜ੍ਹਾ ਕਲਰ ਚੇਂਜ ਹੋ ਗਿਆ ਹੈ, ਤਾਂ ਇਸ ਵਿੱਚ ਮਸਾਲੇ ਐਡ ਕਰਾਂਗੇ: ਨਮਕ, ਕਾਲੀ ਮਿਰਚ ਅਤੇ ਹਲਦੀ, ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਤੜਕੇ ਵਿੱਚ ਪਿਆਜ਼ ਵਿੱਚ ਮਿਕਸ ਕਰ ਦੇਵਾਂਗੇ ਅਤੇ ਲੋ ਫਲੇਮ ਨੂੰ ਲੋ ਹੀ ਰੱਖਾਂਗੇ। ਮਸਾਲੇ ਨੂੰ 1-2 ਮਿੰਟ ਲਈ ਭੁੰਨਾਂਗੇ, ਤਾਂ ਜੋ ਹਲਦੀ ਦਾ ਕੱਚਾਪਨ ਖਤਮ ਹੋ ਜਾਵੇ, ਅਤੇ ਜਦੋਂ ਇਹ 1-2 ਮਿੰਟ ਤੱਕ ਭੁੱਜ ਜਾਣਗੇ, ਤਾਂ ਫਿਰ ਅਸੀਂ ਇਸ ਵਿੱਚ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਨੂੰ ਐਡ ਕਰਕੇ ਹੁਣ ਅਸੀਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ।
ਟਮਾਟਰ ਨੂੰ ਭੁੱਜਦੇ ਹੋਏ 1-2 ਮਿੰਟ ਹੋ ਗਏ ਹਨ ਤੇ ਉਹ ਚੰਗੀ ਤਰ੍ਹਾਂ ਨਾਲ ਪੱਕ ਚੁੱਕਿਆ ਹੈ। ਤਾਂ ਹੁਣ ਅਸੀਂ ਇਸ ਵਿੱਚ ਫਲੀਆਂ ਐਡ ਕਰ ਦੇਵਾਂਗੇ। ਫਲੀਆਂ ਮੈਂ ਪਹਿਲਾਂ ਹੀ ਧੋ ਕੇ, ਕੱਟ ਕੇ, ਸੁਕਾ ਕੇ ਰੱਖੀਆਂ ਹੋਈਆਂ ਨੇ ਤੇ ਹੁਣ ਇਹਨਾਂ ਨੂੰ ਆਪਾਂ ਪਿਆਜ਼ ਦੇ ਵਿੱਚ ਐਡ ਕਰ ਦੇਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਮਸਾਲੇ ਵਿੱਚ ਮਿਕਸ ਕਰ ਦੇਵਾਂਗੇ ਅਤੇ 1-2 ਮਿੰਟ ਲਈ ਹਿਲਾਉਂਦੇ ਹਿਲਾਉਂਦੇ ਪਕਾਉਂਦੇ ਰਵਾਂਗੇ ਤਾਂ ਜੋ ਮਸਾਲੇ ਵਿੱਚ ਚੰਗੀ ਤਰ੍ਹਾਂ ਨਾਲ ਅਬਜ਼ੋਰਬ ਹੋ ਜਾਣ। ਸਬਜ਼ੀ ਆਪਣੀ ਹੁਣ 8-10 ਮਿੰਟ ਹੋ ਗਏ ਨੇ ਤੇ ਪੱਕ ਕੇ ਪੂਰੀ ਤਰ੍ਹਾਂ ਤਿਆਰ ਹੈ ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਤੁਸੀਂ ਵੀ ਇਸ ਸਬਜ਼ੀ ਨੂੰ ਬਣਾ ਕੇ ਖਾਓ ਅਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ ਹੈ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।